ਭਵਾਨੀਗੜ੍ਹ ਟਰੱਕ ਯੂਨੀਅਨ ਦੀ ਪ੍ਰਧਾਨਗੀ ਨੂੰ ਲੈ ਕੇ ਛਿੜਿਆ ਵਿਵਾਦ। ਆਮ ਆਦਮੀ ਪਾਰਟੀ ਦੇ ਵਰਕਰ ਨੇ ਪ੍ਰਧਾਨਗੀ ਨਾ ਮਿਲਣ ਦੇ ਕਾਰਨ ਖਾਧੀ ਸਲਫਾਸ, ਜਿਸ ਨੂੰ ਇਲਾਜ ਦੇ ਲਈ ਪਟਿਆਲਾ ਦੇ ਅਮਰ ਹਸਪਤਾਲ ਵਿੱਚ ਕਰਵਾਇਆ ਗਿਆ ਦਾਖਲ, ਜਿੱਥੇ ਉਸ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਬੀਜੇਪੀ ਆਗੂ ਅਰਵਿੰਦ ਖੰਨਾ ਵੀ ਹਸਪਤਾਲ ਵਿੱਚ ਮਰੀਜ਼ ਦਾ ਹਾਲ ਚਾਲ ਜਾਣਨ ਪਹੁੰਚੇ।
ਭਾਜੀ, ਤੁਹਾਡਾ ਸ਼ੁਭ ਨਾਮ?
ਹਰੀ ਸਿੰਘ ਫਗਵਾੜਾ ਜੀ, ਸਾਬਕਾ ਚੇਅਰਮੈਨ ਬਲਾਕ ਸੰਮਤੀ ਭਵਾਨੀਗੜ੍ਹ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਭਵਾਨੀਗੜ੍ਹ ਤੇ ਮੈਂ ਭਾਰਤੀ ਜਨਤਾ ਪਾਰਟੀ ਦਾ ਪੰਜਾਬ ਦਾ ਕੋਰ ਕਮੇਟੀ ਦਾ ਮੈਂਬਰ।
ਇਹ ਸਾਰਾ ਇਹ ਜਿਹੜਾ ਮਸਲਾ ਹੋਇਆ ਜੀ ਅੱਜ ਕੱਲ੍ਹ ਤੁਹਾਡੇ ਬੰਦੇ ਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ, ਕੀ ਮਸਲਾ ਹੈ ਜੀ?
ਇਹ ਜਿਹੜਾ ਭਾਜੀ ਮਸਲਾ ਹੋਇਆ ਹੈ, ਜਦੋਂ 2022 ਚ ਆਮ ਆਦਮੀ ਪਾਰਟੀ ਸਰਕਾਰ ਆਈ ਸੀ, ਸਾਡੇ ਪਹਿਲਾਂ ਵੀ ਲਗਾਤਾਰ ਟਰੱਕ ਯੂਨੀਅਨ ਦੇ ਪ੍ਰਧਾਨ ਬਣਦੇ ਆ ਰਹੇ ਨੇ। ਤੁਹਾਡੇ ਸਾਹਮਣੇ ਸਰਦਾਰ ਭਰਪੂਰ ਸਿੰਘ ਜੀ ਸਾਬਕਾ ਪ੍ਰਧਾਨ ਵੀ ਖੜੇ ਨੇ, ਸਾਡੇ ਸਰਪੰਚ ਸਾਹਿਬ ਵੀ ਖੜੇ ਨੇ। ਉਦੋਂ ਇਹਨੇ ਇੱਕ ਵਾਅਦਾ ਕੀਤਾ ਸੀ ਵੀ ਹਰ ਸਾਲ ਮੈਂ ਟਰਨ ਬਦਲ ਕੇ ਆਪ ਦਾ ਜਿਹੜਾ ਵਰਕਰ ਹੈ ਉਹਨੂੰ ਮੈਂ ਪ੍ਰਧਾਨ ਬਣਾਊਂ। ਇਹ ਚੌਥੀ ਟਰਨ ਸੀ ਜਿਹ 'ਚ ਮਨਜੀਤ ਸਿੰਘ ਕਾਕੇ ਨੂੰ ਇਹਨੇ ਪ੍ਰਧਾਨ ਬਣਾਉਣ ਦਾ ਵਾਅਦਾ ਕੀਤਾ ਸੀ। ਅੱਜ ਤੋਂ ਮਹੀਨਾ ਪਹਿਲਾਂ ਕਲੀਅਰ ਹੋ ਗਿਆ ਸੀ ਵੀ ਕਾਕੇ ਨੂੰ ਪ੍ਰਧਾਨ ਬਣਾ ਚੁੱਕੇ ਆ, ਪਰ ਪਤਾ ਨਹੀਂ ਅਚਾਨਕ ਹੁਣ ਕੀ 4 ਦਿਨਾਂ ਤੋਂ ਪਹਿਲਾਂ ਇਹਨੇ ਕਾਕੇ ਨੂੰ, ਇਹਨਾਂ ਦੇ ਭਰਾ ਗੋਗੀ ਜੀ ਨੂੰ ਉੱਥੇ ਬੁਲਾਇਆ ਆਪਦੇ ਘਰੇ ਤੇ ਉਹ ਕਹਿੰਦੀ ਵੀ ਹੁਣ ਮੈਂ ਤੁਹਾਨੂੰ ਪ੍ਰਧਾਨ ਨਹੀਂ ਬਣਾ ਸਕਦੀ। ਉਸ ਕਰਕੇ ਉਹਦਾ ਵਾਅਦਾ ਜਿਹੜਾ ਉਹ ਮੁੱਕਰ ਗਈ। ਪਰ ਕਾਕੇ ਨੇ ਇਹਨੂੰ ਬਥੇਰੀਆਂ ਮਿੰਨਤਾਂ ਕੀਤੀਆਂ, ਕਿਉਂਕਿ ਦਿੱਲੀ ਵੀ ਹੁਣ ਆ ਜਦੋਂ ਵਿਧਾਨ ਸਭਾ ਦੀ ਚੋਣ ਹੋਈ ਹੈ, ਉੱਥੇ ਲਗਾਤਾਰ 15-20 ਦਿਨਾਂ ਸਾਰੇ ਨੌਜਵਾਨ ਮੁੰਡੇ ਜਿਹੜੇ ਉਹਦੇ ਚਾਚੇ ਤਾਇਆਂ ਦੇ ਲੜਕੇ ਖੜੇ ਨੇ, ਉੱਥੇ ਵੀ 5-7 ਲੱਖ ਰੁਪਈਆ ਭਰਾਜ ਨਾਲ ਖਰਚ ਕੇ ਪਾਰਟੀ ਲਈ ਸੇਵਾ ਕੀਤੀ ਹੈ। ਪਾਰਟੀ ਦਾ ਬਹੁਤ ਤਕੜਾ ਸਿਪਾਹੀ ਸੀ। ਪਰ ਲੇਕਿਨ ਇਹ ਲਾਰਾ ਲਾਉਣ ਤੋਂ ਬਾਅਦ ਜਦੋਂ ਪਰਸੋਂ ਇਹਨੂੰ ਘਰੇ ਬੁਲਾਇਆ ਗਿਆ, ਇਸ ਤੋਂ ਬਾਅਦ ਇਹਨੂੰ ਪਤਾ ਲੱਗਿਆ ਵੀ ਮੈਨੂੰ ਪ੍ਰਧਾਨ ਬਣਾਇਆ ਨਹੀਂ ਜਾ ਰਿਹਾ, ਤਾਂ ਸ਼ਾਮ ਨੂੰ ਉਹਦਾ ਜਿਹੜਾ ਪੀਏ ਗੁਰਪ੍ਰੀਤ ਸਿੰਘ ਨਾਪਰ, ਜਿਹਨੇ ਰਾਹੀਂ ਉਹਨੇ ਆਪਣੇ 30 ਲੱਖ ਰੁਪਈਆ ਲਿਆ ਸੀ, ਉਹਨੂੰ ਘਰ ਭੇਜ ਕੇ, ਤੁਸੀਂ ਦੇਖ ਰਹੇ ਹੋ ਨੋਟਾਂ ਦੀਆਂ ਫੋਟੋਆਂ, ਉਹ ਦੇ ਕੇ ਚਲਾ ਜਾ ਰਿਹਾ ਹੈ। ਕਾਕੇ ਨੇ ਉਹਨੂੰ ਵਾਅਦਾ ਵੀ ਕੀਤਾ ਵੀ ਯਾਰ ਇਹ ਪੈਸੇ ਮੈਨੂੰ ਹੁਣ ਕਿਉਂ ਮੋੜ ਰਿਹਾ, ਮੈਨੂੰ ਪ੍ਰਧਾਨ ਬਣਾ ਦਿਓ। ਉਹ ਕਹਿੰਦਾ ਮੈਂ ਕੀ ਕਰ ਸਕਦਾ। ਸਰੇਆਮ ਉਹ ਵੀਡੀਓ 'ਚ ਦਿਖ ਰਹੇ ਨੇ ਨੋਟ, ਕਾਕਾ ਬੋਲਦਾ ਵੀ ਦਿਖ, ਕਾਕੇ ਦੇ ਸਾਹਮਣੇ ਉਹ ਬੋਲਦਾ ਵੀ ਦਿਖ ਰਿਹਾ ਹੈ। ਕਾਕੇ ਨੇ ਉਹਨੂੰ ਪੁੱਛਿਆ ਵੀ ਭਾਈ ਕੋਈ ਗੱਲ ਨਹੀਂ, ਜੇ ਪੈਸੇ ਮੋੜ ਦਿਓ ਮੈਂ ਦੇਖੂੰਗਾ, ਜਿਹੋ ਜਿਹੇ ਹਾਲਾਤ ਮੇਰੇ ਹੋਣਗੇ, ਵੀ ਮਾੜਾ ਬਹੁਤ ਕੰਮ ਕੀਤਾ ਹੈ। ਲੇਕਿਨ ਜਦੋਂ ਕੱਲ੍ਹ ਟਰੱਕ ਯੂਨੀਅਨ ਦੀ ਚੋਣ ਵਾਸਤੇ ਹੋਈ ਤਾਂ ਇਹ ਜਦੋਂ ਮੌਕੇ ਤੇ ਘਰੋਂ 8 ਵਜੇ ਚਲਾ ਗਿਆ, ਪਤਾ ਲੱਗਿਆ ਸੀ ਵੀ ਸਾਰੇ ਪਿੰਡ ਉੱਥੇ ਜਾਣਾ ਸੀ, ਪਰ ਅਚਾਨਕ ਇਹ ਘਰੋਂ ਦੌੜ ਗਿਆ। ਦੌੜ ਕਰਕੇ ਤੇ ਗੁੱਸੇ ਦੇ ਵਿੱਚ ਆ ਕੇ ਜਦੋਂ ਚੋਣ ਉਹਦੇ ਹਾਰ ਪਾਇਆ ਗਿਆ, ਉਸ ਸਮੇਂ ਕਾਕੇ ਨੇ ਜਿਹੜੀ ਇਹ ਦਵਾਈ ਹੈ, ਸਲਫਾਸ ਹੈ, ਖਾਧੀ ਤੇ ਤੁਰੰਤ ਹੀ ਟਰੱਕ ਯੂਨੀਅਨ ਦੇ ਵੱਡੀ ਗਿਣਤੀ ਚ ਆਪਰੇਟਰ ਤੇ ਸਾਰਾ ਪਰਿਵਾਰ ਇਹਨੂੰ ਭਵਾਨੀਗੜ੍ਹ ਇੱਕ ਹਸਪੀਟਲ ਚ ਲੈ ਗਏ। ਉੱਥੇ ਸੀਰੀਅਸ ਹਾਲਤ ਹੋਣ ਦੇ ਨਾਤੇ ਕੱਲ ਅਸੀਂ 1 ਵਜੇ ਇਹਨੂੰ ਇੱਥੇ ਉਰੇ ਲਏ। ਜਦੋਂ ਅਜੇ ਕਿ ਵੀ ਇਹਦੀ ਹਾਲਤ, ਅਸੀਂ ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਇਹਦੀ ਜ਼ਿੰਦਗੀ ਬਖਸ਼ ਦੇ, ਛੋਟੇ ਬੱਚੇ ਨੇ, ਤਾਂ ਜੋ ਇਹਦੀ ਜ਼ਿੰਦਗੀ ਬਚ ਸਕੇ। ਤੇ ਮੈਂ ਸਮਝਦਾ ਇਹ ਬਹੁਤ ਘਿਨਾਉਣੀ ਹਰਕਤ ਹੈ ਆਪ ਸਰਕਾਰ ਦੀ, ਐਮਐਲਏ ਦੀ, ਜਿਹੜੀ ਐਡੀ ਕਰਪਟ ਹੈ ਕਿ ਆਪਦੇ ਵਰਕਰਾਂ ਤੋਂ ਪਹਿਲੀ ਵਾਰੀ ਦੇਖਿਆ। ਮੈਂ ਵੀ ਚੇਅਰਮੈਨ ਰਿਹਾ, ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਵੀ ਰਿਹਾ ਆ। ਖੰਨਾ ਸਾਹਿਬ ਸਾਡੇ ਐਮਐਲਏ ਨੇ ਬਲਕਿ ਸਾਡੀ ਸਪੋਰਟ ਕੀਤੀ ਹੈ, ਨਾ ਕਿ ਵਰਕਰ ਤੋਂ ਪੈਸੇ ਲਏ ਜਾਣ। ਪਰ ਜਦੋਂ ਇਹਨੂੰ ਲਾਲਚ ਵਾਪਰ ਗਿਆ, ਸਾਡਾ 30 ਲੱਖ ਰੁਪਈਆ ਵਾਪਸ ਮੁੜ ਕੇ ਦੂਜੇ ਪਾਸੇ ਫੋਰਚੂਨਰ ਗੱਡੀ ਉਹਦੇ ਲਈ ਪਹੁੰਚ ਗਈ। ਉਹ ਲਾਲਚ ਚ ਆ ਕੇ ਸਾਡਾ ਬੰਦਾ ਜਿਹੜਾ ਉਹ ਮੌਤ ਦੇ ਘਾਟ ਤੇ ਨੇ ਐਮਐਲਏ ਨੇ ਉਤਾਰਤਾ।
ਪਰ ਇਹ ਸਾਨੂੰ ਤਾਂ ਹੁਣ ਇਹ ਪਤਾ ਲੱਗਿਆ ਵੀ ਇਹਨਾਂ ਨੇ ਉਹਨੇ 50 ਲੱਖ ਰੁਪਈਆ ਵੀ ਦਿੱਤਾ, ਨਾਲ ਆਪਣਾ ਕੋਈ ਹੋਰ ਜਲਦੀ ਛੱਡੀ ਵੀ ਦਿੱਤੀ।
ਬਿਲਕੁਲ ਜੀ, ਉਸ ਮੁੰਡੇ ਨੂੰ ਇੰਨਾ ਮਜਬੂਰ ਕੀਤਾ ਗਿਆ ਹੈ, ਉਹਨੇ ਮੈਨੂੰ ਇਹ ਵੀ ਪਤਾ ਲੱਗਿਆ ਵੀ ਥੋੜੇ ਦਿਨ ਹੋਏ ਨੇ, ਉਹਨੇ ਆਪਣੀ ਪ੍ਰਾਪਰਟੀ ਵੀ ਵੇਚੀ ਹੈ। ਉਹ ਪ੍ਰਾਪਰਟੀ ਵੇਚ ਕੇ ਇਹਨੂੰ ਇੱਕ ਫੋਰਚੂਨਰ ਵਾਅਦਾ ਕੀਤਾ ਹੈ। ਬਾਕੀ ਸਾਰੀ ਟੁੱਕੀ ਯੂਨੀਅਨ ਜਿੰਨਾ ਵੀ ਖਰਚਾ ਆ ਰਿਹਾ ਹੈ, ਉਹ ਬਗਾਰ ਵੀ ਉਹਨੇ ਚੁੱਕੀ ਹੈ। ਪਤਾ ਨਹੀਂ ਇਸ ਚੋਂ ਕੀ ਕੱਢੂਗਾ, ਕਿਉਂਕਿ ਉਹ ਵੀ ਆਪਣਾ ਘਰ ਬਰਬਾਦ ਕਰਨ ਜਾ ਰਿਹਾ ਹੈ। ਤੇ ਸਾਡੀ ਟਰੱਕ ਯੂਨੀਅਨ 'ਚ ਇੰਨੀ ਖਮੋਸ਼ੀ ਜਾ ਗਈ, ਅੱਜ ਤੱਕ ਇਹ ਕੋਈ ਕਹਾਣੀ ਵਾਪਰੀ ਨਹੀਂ ਕਿ ਵਰਕਰਾਂ ਨਾਲ ਵੀ ਇਸ ਤਰੀਕੇ ਦਾ ਧੱਕਾ ਹੋ ਰਿਹਾ।
ਪਰ ਇਹ ਜੇ ਹੁਣ ਤੁਸੀਂ ਕੀ ਮਤਲਬ ਮੰਗ ਕਰਨਾ ਚਾਹੁੰਦੇ ਹੋ?
ਅਸੀਂ ਤਾਂ ਮੰਗ ਇਹ ਕਰ ਰਹੇ ਹਾਂ ਜੀ, ਪੂਰੇ ਨਗਰ ਵੱਲੋਂ, ਪੂਰੇ ਇਲਾਕੇ ਵੱਲੋਂ, ਵੀ ਪਹਿਲੀ ਵਾਰੀ ਇੱਕ ਲਾਲਚ ਵਿੱਚ ਆ ਕੇ ਐਮਐਲਏ ਜੀ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ, ਜਿਹਨੇ ਪੰਜਾਬ ਨੂੰ ਦੇਖਣਾ, ਸਾਡੇ ਹਲਕੇ ਨੂੰ ਦੇਖਣਾ ਹੈ, ਤੇ ਸਾਡੇ ਇੱਕ ਨੌਜਵਾਨ ਵਰਕਰ ਨੂੰ ਮੌਤ ਦੇ ਘਾਟ ਉਤਾਰਤਾ। ਇਹਦੀ ਵਿਜੀਲੈਂਸ ਤੋਂ, ਸੀਆਈ ਤੋਂ, ਕਿਸੇ ਜੱਜ ਤੋਂ ਜਾਂਚ ਕਰਾ ਕੇ ਇਹਦੇ ਜਿਹਦੇ ਵਿੱਚ ਜਿੰਨੇ ਵੀ ਦੋਸ਼ੀ ਪਾਏ ਗਏ ਨੇ, ਚਾਹੇ ਐਮਐਲਏ ਹੈ, ਐਮਐਲਏ ਦੇ ਘਰ ਵਾਲਾ ਹੈ, ਚਾਹੇ ਉਹ ਗੁਰਪ੍ਰੀਤ ਸਿੰਘ ਹੈ, ਚਾਹੇ ਟਰੱਕ ਯੂਨੀਅਨ ਦੇ ਸਾਬਕਾ ਪ੍ਰਧਾਨ ਨੇ, ਸਾਰੇ ਤੇ ਕਾਨੂੰਨੀ ਕਾਰਵਾਈ ਬਣਦੀ ਹੈ।
ਕਾਫੀ ਚਿੰਤਤ ਹੈ ਇਸ ਵਿਸ਼ੇ ਤੇ।
ਸਰ, ਕਿਵੇਂ ਦੇਖਦੇ ਹੋ ਜੀ?
ਕਿ ਜੋ ਕੱਲ੍ਹ ਇਹ ਪੂਰੀ ਘਟਨਾ ਹੋਈ ਹੈ, ਤੁਸੀਂ ਇਸ ਪੂਰੀ ਘਟਨਾ ਤੇ ਕੀ ਪ੍ਰਤੀਕਰਮ ਹੈ ਤੁਹਾਡਾ?
ਦੇਖੋ, ਇਹ ਕੋਈ ਨਵੀਂ ਗੱਲ ਤਾਂ ਹੈ ਨਹੀਂ। ਆਮ ਆਦਮੀ ਪਾਰਟੀ ਦੇ ਜੋ ਕੰਮ ਕਰਨ ਦੇ ਤਰੀਕੇ ਹੈ, ਸਰੇਆਮ ਦਿਖ ਰਹੀ ਹੈ ਲੋਕਾਂ ਨੂੰ। ਦੇਖੋ, ਕੱਲ ਇਹਨਾਂ ਨੇ ਕੋਈ ਸਪਸ਼ਟੀਕਰਨ ਦੇਣ ਦੀ ਕੋਸ਼ਿਸ਼ ਵੀ ਕੀਤੀ ਸੀ। ਗੱਲ ਇਹ ਹੈ ਕਿ ਹਰੇਕ ਸਰਕਾਰ ਥੋੜਾ ਬਹੁਤ ਆਪਣੇ ਧੜੇ ਨੂੰ ਇਹ ਯੂਨੀਅਨਬਾਜ਼ੀ ਦੇ ਵਿੱਚ ਅੱਗੇ ਪਿੱਛੇ ਕਰਦੀ ਹੈ, ਪਰ ਕਦੀ ਪੈਸੇ ਦੇ ਪਿੱਛੇ ਇਸ ਤਰੀਕੇ। ਮੈਂ ਵੀ ਐਮਐਲਏ ਰਿਹਾ ਬਥੇਰੀ ਵਾਰ। ਠੀਕ ਹੈ, ਆਪਾਂ ਆਪਣੇ ਬੰਦਿਆਂ ਦਾ ਹੱਲਾਸ਼ੇਰੀ ਕਰਦੇ, ਉਹਨਾਂ ਦਾ ਹੱਥ ਫੜਦੇ ਹਾਂ, ਪਰ ਕਦੀ ਕੋਈ ਇਹ ਨਹੀਂ ਕਹਿ ਸਕਦਾ ਕਿ ਖੰਨੇ ਨੇ ਪੈਸੇ ਲੈ ਕੇ ਕਿਸੇ ਨੂੰ ਪ੍ਰਧਾਨ ਬਣਾਇਆ। ਔਰ ਸ਼ਰੇਆਮ ਜੋ ਨੋਟਾਂ ਦਿਖ ਰਹੀ ਹੈ, ਔਰ ਫਿਰ ਉਹ ਕਹਿੰਦੀ ਹੈ, ਇਹ ਤਾਂ ਮੇਰਾ ਬੰਦਾ ਹੀ ਨਹੀਂ ਹੈ। ਉਹਦਾ ਪ੍ਰਧਾਨ ਹੈ ਬਲਾਕ ਦਾ ਤੇ ਕਹਿੰਦੀ ਮੇਰਾ ਬੰਦਾ ਨਹੀਂ ਹੈ। ਉਹ ਵੀਡੀਓ ਦੀ ਜਾਣਕਾਰੀ ਦੇਖੋ, ਜਬ ਮੈਂ ਕੱਲ ਵੀਡੀਓ ਪਾਈ ਔਰ ਮੈਂ ਕਿਹਾ ਇਹਦੀ ਜਾਂਚ ਹੋਣੀ ਚਾਹੀਦੀ ਹੈ, ਮੈਂ ਉਹਦੀ ਜਾਂਚ ਕਾਕਾ ਜਾਂ ਜੋ ਬਾਕੀ ਲੋਕ ਵੀਡੀਓ 'ਚ ਹੈ ਉਹਦਾ ਨਹੀਂ, ਉਹਨਾਂ ਦੀ ਨੇੜਤਾ ਕਰਕੇ ਨਹੀਂ ਜਾਂਚ ਕਰਾਉਣਾ ਚਾਹ ਰਿਹਾ। ਨੇੜਤਾ ਤਾਂ ਸਾਰਿਆਂ ਨਾਲ ਹੋ ਸਕਦੀ ਹੈ। ਮੈਂ ਤੇ ਜਾਂਚ ਕਰਾ ਰਿਹਾ ਕਿ ਪੈਸਾ ਆਇਆ ਕਿੱਥੇ, 30 ਲੱਖ ਰੁਪਇਆ। ਔਰ ਅਨਫੋਰਚੂਨੇਟਲੀ ਇਸ ਸੂਬੇ ਦੇ ਵਿੱਚ ਵਿਜੀਲੈਂਸ ਚੰਗਾ ਕੰਮ ਕਰਦੀ ਹੈ, ਪਰ ਵਿਜੀਲੈਂਸ ਦੇ ਉੱਤੇ ਤਾਂ ਇਤਬਾਰ ਨਹੀਂ ਕਰ ਸਕਦੇ, ਕਿਉਂਕਿ ਪੰਜਾਬ ਸਰਕਾਰ ਦਾ ਪ੍ਰੈਸ਼ਰ ਹੁੰਦਾ। ਜਾਂ ਤੇ ਇਹ ਈਡੀ ਤੋਂ ਕਰਾਈਏ ਜਾਂ ਕਿਸੇ ਜੱਜ ਤੋਂ ਕਰਾਈਏ, ਸਿਟਿੰਗ ਜੱਜ ਤੋਂ। ਇਸ ਤਰੀਕੇ ਦੀ ਜਾਂਚ ਹੋਣੀ ਚਾਹੀਦੀ ਹੈ।
ਇਹ ਮੰਗ ਕਰਦੇ ਹੋ ਤੁਸੀਂ?
ਮੈਂ ਕਰਾਂਗਾ ਅੱਜ, ਮੈਂ ਪੱਕਾ ਮੈਂ ਮੰਗ ਕਰਾਂਗਾ, ਮੈਂ ਦਿੱਲੀ ਤੱਕ ਇਹ ਗੱਲ ਕਰਾਂਗਾ ਕਿ ਇਹਦੀ ਜਾਂਚ ਹੋਣੀ ਚਾਹੀਦੀ ਹੈ।
ਲਿਖ ਰਹੇ ਹੋ ਇਹ?
ਬਾਹਰੋਂ ਏਜੰਸੀ 30 ਲੱਖ ਰੁਪਇਆ ਉੱਥੇ ਵੀਡੀਓ ਤੇ ਦਿਖਾਇਆ ਗਿਆ।
ਖੰਨਾ ਸਾਹਿਬ, ਤੁਸੀਂ ਸੰਗਰੂਰ ਤੋਂ ਬਿਲੋਂਗ ਕਰਦੇ ਹੋਗੇ, ਜਿਸ ਵਿਅਕਤੀ ਦੇ ਦੁਆਰਾ ਜਿਹੜਾ ਪੈਸੇ ਵਾਪਸ ਮੋੜੇ ਗਏ ਨੇਗੇ, ਕੀ ਲੱਗਦਾ ਹੈਗਾ ਕੌਣ ਸੀਗਾ ਉਹ, ਕਿੰਨੇ ਸਮੇਂ ਤੋਂ ਜੁੜਿਆ ਹੈ ਨਰਿੰਦਰ ਕੌਰ ਭਰਾ ਦੇ ਨਾਲ?
ਆਮ ਆਦਮੀ ਪਾਰਟੀ ਦੇ ਇਹਦੇ ਨਾਲ ਬਥੇਰੀ ਫੋਟੋਜ਼ ਹੈ, ਮੈਂ ਤੁਹਾਨੂੰ ਹੁਣ ਸੋਸ਼ਲ ਮੀਡੀਆ ਤੇ ਅੱਜ ਸ਼ਾਮ ਨੂੰ ਲਾਵਾਂਗਾ।
ਲੱਗਦਾ ਕਿ ਜੀ
ਕੋਈ ਪੀਏ ਵਗੈਰਾ ਦੀ ਵੀ ਗੱਲ ਸਾਹਮਣੇ ਆ ਰਹੀ ਜੀ?
ਉਹ ਬਲਾਕ ਪ੍ਰਧਾਨ ਹੈ ਉਹਦਾ, ਉਹ ਬਲਾਕ ਪ੍ਰਧਾਨ ਹੈ ਜੋ ਵੀਡੀਓ 'ਚ ਹੈ, ਉਹ ਸ਼ਰੇਆਮ ਬਲਾਕ ਪ੍ਰਧਾਨ ਹੈ ਇਹਨਾਂ ਦਾ, ਇਹਨਾਂ ਦਾ ਪੀਏ, ਇਹਨਾਂ ਦੇ ਨਾਲ ਬਥੇਰੀ ਫੋਟੋ, ਇੱਕ ਨੇ ਤਾਂ ਰਾਖੀ ਬੰਨ੍ਹੀ ਹੈ।
ਅੱਛਾ ਜੀ। ਸਰ, ਤੁਹਾਡੇ ਵੱਲੋਂ ਹੁਣ ਕਿਵੇਂ ਦਾ ਜਿਹੜਾ ਅੱਗੇ ਕਾਰਵਾਈ ਦੀ ਤੁਸੀਂ ਮੰਗ ਕਰਦੇ ਹੋਗੇ, ਕਿਵੇਂ ਦਾ ਤੁਹਾਡੇ ਵੱਲੋਂ ਅੱਗੇ ਦਾ ਸਿਸਟਮ ਸੈੱਟ ਕੀਤਾ ਜਾਵੇ?
ਮੈਂ ਹੁਣੇ ਕਿਹਾ ਹੈ ਕਿ ਮੈਂ ਬਾਹਰੋਂ ਏਜੰਸੀ ਤੋਂ ਮੰਗ ਕਰਾ ਰਿਹਾ। ਇਹਦਾ ਇੱਕ ਕਾਰਨ ਵੀ ਹੈ। ਦੇਖੋ, ਤੁਹਾਨੂੰ ਯਾਦ ਹੋਣਾ 3 ਸਾਲ ਪਹਿਲਾਂ ਵਿਜੀਲੈਂਸ ਨੇ ਇਹਨਾਂ ਦੇ ਸਾਬਕਾ ਇੱਕ ਮੰਤਰੀ ਹੈ ਸਿੰਗਲਾ ਜੀ, ਉਹ ਮਾਨਸਾ ਦੇ ਸੀ ਸਿੰਗਲਾ, ਸਿੰਗਲਾ ਤੋਂ ਵਿਜੇ ਸਿੰਗਲਾ ਮੰਤਰੀ ਸੀਗਾ, ਜਾਂਚ ਹੋਈ ਕਰਪਸ਼ਨ ਦੀ।
ਜੀ
ਭਗਵੰਤ ਮਾਨ ਸਾਹਿਬ ਨੇ ਕਿਹਾ ਮੇਰੇ ਕੋਲ ਵੀਡੀਓ ਵੀ ਹੈ ਔਰ ਇਹਨੇ ਮੈਨੂੰ ਆ ਕੇ ਕਬੂਲ ਵੀ ਕੀਤਾ। ਉਹ ਵਿਚਾਰਾ ਅੰਦਰ ਗਿਆ, 2-4 ਹਫ਼ਤੇ ਅੰਦਰ ਰਿਹਾ, ਉਹਦੇ ਬਾਅਦ ਕੋਈ ਕਾਰਵਾਈ ਨਹੀਂ ਹੋਈ। ਉਹ ਵੀਡੀਓ ਵੀ ਹਾਲੇ ਤੱਕ ਸਾਨੂੰ ਦਿਖਾਇਆ ਨਹੀਂ ਗਿਆ। ਉਹਨੇ ਜੋ ਆਪਣੀ ਗਲਤੀ ਸਵੀਕਾਰ ਕੀਤੀ ਹੈ ਤੇ ਇਹਨੂੰ ਸਜ਼ਾ ਕਿਉਂ ਨਹੀਂ ਹੋਈ? ਤੇ ਇਸ ਕਰਕੇ
ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ ਤੁਸੀਂ, ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ?
ਇਹਦੇ ਪੂਰੀ ਕਾਰਵਾਈ ਹੋਣੀ ਚਾਹੀਦੀ, ਫਾਈਨਾਂਸ ਦੀ ਕਾਰਵਾਈ ਹੋਣੀ ਚਾਹੀਦੀ। ਦੇਖੋ, ਇੱਕ ਗੱਲ ਹੋ ਗਈ, ਤੁਸੀਂ ਆਪਣੇ ਬੰਦੇ ਨੂੰ ਪ੍ਰਮੋਟ ਕਰਦੇ ਹੋ, ਹਰ ਇੱਕ ਪੋਲੀਟੀਕਲ ਪਾਰਟੀ ਕਰਦੀ ਹੈ, ਇਹਦੇ ਵਿੱਚ ਕੋਈ ਦੋ ਮੈਨੂੰ ਕੋਈ ਕਿੰਤੂ ਪਰੰਤੂ ਨਹੀਂ ਹੈ। ਪਰ ਜਦ ਤੁਸੀਂ ਪੋਸਟਾਂ ਵੇਚ ਰਹੇ ਹੋ, 30-30 ਲੱਖ ਰੁਪਇਆ ਉੱਥੇ ਦਿਖ ਰਿਹਾ। ਬਾਈ ਜੀ, ਸਕੂਟੀ ਤੇ ਗਈ ਸੀ ਤੇ ਅੱਜ ਇੰਡੇਵਰ ਤੇ ਘੁੰਮਦੀ ਆ। 3 ਸਾਲ ਦੇ ਇਹਨਾਂ ਕਿੰਨਾ ਆਪਾਂ ਸਾਰਿਆਂ ਦੇ ਕੋਲ ਕਮਾਈ ਦੇ ਸਾਧਨ ਹੈ, ਪਰ
ਸਰ, ਦੂਜੀ
ਖੰਨਾ ਸਾਹਿਬ, ਲੱਗਦਾ ਹੈ ਜ਼ੀਰੋ
ਇੰਨੀ ਕਮਾਈ ਤਾਂ ਨਹੀਂ ਹੁੰਦੀ।
ਧਿਰ ਦੇ ਵੱਲੋਂ ਵੀ
ਟੋਲਰੈਂਸ ਹੈਗੀ ਹੈ ਜੋ ਮੰਗ ਕੀਤੀ ਜਾਂਦੀ ਹੈ ਵਿਜੀਲੈਂਸ ਦੇ ਵੱਲੋਂ।
ਕੋਈ ਟੋਲਰੈਂਸ ਨਹੀਂ ਹੈ। ਬਲਕਾਰ ਸਿੰਘ ਦਾ ਵੀਡੀਓ ਆਇਆ ਕੱਲ ਦਾ, ਅੱਜ ਵੀ ਇੱਕ ਨਵਾਂ ਵੀਡੀਓ ਨਿਕਲਿਆ। ਕੀ ਕਾਰਵਾਈ ਆ?
ਖੰਨਾ ਸਾਹਿਬ,
ਜ਼ੀਰੋ ਕਾਰਵਾਈ ਆ।
ਇਹ ਕਾਰਵਾਈ ਕੀ ਲੱਗਦਾ ਵਿਜੀਲੈਂਸ ਦੀ ਕਾਰਵਾਈ ਕਿਸ ਵਿਰੁੱਧ ਹੋ ਰਹੀ ਹੈ?
ਦੂਜੀ ਧਿਰ ਦੇ ਵੱਲੋਂ ਵੀ 55 ਲੱਖ ਦੀ ਗੱਲ ਕਹੀ ਜਾ ਰਹੀ ਹੈ।
ਕਿਉਂਕਿ ਇੱਕ ਤਰਫ ਕਹਿੰਦੇ ਕਿ ਆਪਣੇ ਮੰਤਰੀ ਤੇ ਕਾਰਵਾਈ ਕਰਦੀ, ਦੂਸਰੇ ਪਾਸੇ ਵਿਧਾਇਕ ਤੇ ਕਾਰਵਾਈ।
ਇਹ ਤੇ ਸਿਰਫ ਵਿਜੀਲੈਂਸ ਦੀ ਕਾਰਵਾਈਆਂ ਸਿਰਫ ਆਪਣੇ ਵਿਰੋਧੀਆਂ ਤੇ ਹੋ ਰਹੀਆਂ, ਆਪਣੇ ਬੰਦਿਆਂ ਤੇ ਬਿਲਕੁਲ ਨਹੀਂ ਹੋ ਰਹੀ। ਵਿਜੀਲੈਂਸ ਦੀ ਕਾਰਵਾਈ ਆਪਣੇ ਬੰਦਿਆਂ ਤੇ ਬਿਲਕੁਲ ਨਹੀਂ ਹੋ ਰਹੀ। ਸ਼ਰੇਆਮ ਧੱਕਾਸ਼ਾਹੀ ਹੈ, ਸ਼ਰੇਆਮ ਲੁੱਟ ਮੱਚੀ ਵੀ ਹੈ। ਔਰ ਇਹ ਜੋ ਸਾਡਾ ਪ੍ਰਧਾਨ ਹੈ ਕਾਕਾ, ਇਹ ਵਿਚਾਰੇ ਦੀ ਹੁਣ ਜ਼ਿੰਦਗੀ ਖਤਰੇ 'ਚ ਹੈ। ਜੇ ਇਹਨੂੰ ਕੁਝ ਹੋ ਗਿਆ ਤੇ ਇਹਦਾ ਸੁਸਾਈਡ ਦਾ ਕਾਰਨ ਸਾਡੀ ਐਮਐਲਏ ਹੈ।
ਕੋਈ ਭਾਜਪਾ ਕਾਲ ਦੇ ਰਿਹਾ ਇਸ ਨੂੰ ਲੈ ਕੇ?
ਖੰਨਾ ਸਾਹਿਬ,
ਖੰਨਾ
ਹਾਂ, ਨਾਲ ਹੀ ਹੈ, ਰਾਖੀ ਬੰਨ੍ਹ ਰਹੀ ਹੈ।
ਸਾਹਿਬ, ਭਾਜਪਾ ਕੋਈ ਕਾਲ ਦੇ ਰਹੀ ਹੈ ਇਸ ਨੂੰ ਲੈ ਕੇ?
ਖੰਨਾ ਸਾਹਿਬ, ਇਹ ਜਿਹੜੇ
ਬਿਲਕੁਲ ਕਰਾਂਗੇ ਆਪਾਂ। ਮੈਂ ਕੱਲ ਪ੍ਰਧਾਨ ਜੀ ਨੂੰ ਮਿਲਣਾ, ਪੰਜਾਬ ਦੇ ਪ੍ਰਧਾਨ ਨੂੰ, ਸੁਨੀਲ ਜਾਖੜ ਨੂੰ, ਉਹਨਾਂ
ਖੰਨਾ ਸਾਹਿਬ, ਜਿਹੜੇ
ਖੰਨਾ ਸਾਹਿਬ, ਦੂਜੀ
ਨਾਲ ਗੱਲ ਕਰਕੇ
ਦੂਜੀ ਦੂਜੀ ਪਾਰਟੀ।
ਧਿਰ ਦੇ ਵੱਲੋਂ ਵੀ 55 ਲੱਖ ਦੀ ਗੱਲ ਕਹੀ ਜਾ ਰਹੀ ਹੈ ਕਿ 55 ਲੱਖ ਤਾਂ ਕਿਵੇਂ ਦੇ ਦਿਓ ਕਿ
55 ਲੱਖ 50, ਮੈਂ ਸੁਣਿਆ 50 ਲੱਖ ਤੇ ਗੱਡੀ, ਪਤਾ ਨਹੀਂ ਤਿੰਨ ਤਿੰਨ ਗੱਡੀਆਂ ਰੱਖ ਕੇ ਕੀ ਕਰੇਗੀ ਵਿਚਾਰੀ।
ਸਰ, ਡੈਮੋਕ੍ਰੇਸੀ ਕਿੱਥੇ ਦੇਖਦੇ ਹੋਗੇ? ਇੱਕ ਯੂਨੀਅਨ ਭਵਾਨੀਗੜ੍ਹ ਦੀ ਯੂਨੀਅਨ ਦੇ ਨਾਲ ਕਾਫੀ ਜਿਹੜੇ ਟਰੱਕ ਆਪਰੇਟਰ ਨੇਗੇ, ਤਾਂ ਕੀ ਦੇਖਦੇ ਹੋ, ਡੈਮੋਕ੍ਰੇਸੀ ਦਾ ਘਾਣ ਨਹੀਂ ਲੱਗਦਾ ਹੈਗਾ ਕਿ 55 ਲੱਖ ਦੇ ਕੇ ਪ੍ਰਧਾਨਗੀ ਐਵੇਂ ਦਿੱਤੀਆਂ ਜਾ ਰਹੀਆਂ ਨੇ?
ਉਹੀ ਤਾਂ ਮੈਂ ਕਹਿ ਰਿਹਾ ਬਾਜੀ, ਦੇਖੋ ਥੋੜਾ ਬਹੁਤ ਪੋਲੀਟੀਕਲ ਪਾਰਟੀਆਂ ਆਪਣੇ, ਦੇਖੋ, ਕੋਈ ਯੂਨੀਅਨ ਦੇ ਵਿੱਚ ਇਹਨਾਂ ਦੀ ਆਪਣੀ ਸਾਂਝ ਹੁੰਦੀ ਹੈ। ਕੋਈ ਬੰਦਾ ਕਿਸੇ ਪਾਰਟੀ ਨਾਲ ਜੁੜਿਆ ਹੁੰਦਾ, ਕੋਈ ਬੰਦਾ ਕਿਸੇ ਪਾਰਟੀ ਨਾਲ ਜੁੜਿਆ ਹੁੰਦਾ, ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈ। ਠੀਕ ਹੈ, ਤੁਸੀਂ ਆਪਣੇ ਲੋਕਾਂ ਦੀ ਮਦਦ ਵੀ ਕਰ ਲੈਂਦੇ ਹੋ, ਪਰ ਪੋਸਟਾਂ ਤੇ ਨਹੀਂ ਵੇਚਦੇ ਆਪਾਂ ਨਾ। ਇਹ ਤਾਂ ਪੋਸਟ ਸ਼ਰੇਆਮ ਵੇਚੀ ਹੈ। ਇਹਨੇ 30 ਲੱਖ ਦੀ ਬੋਲੀ ਲਾਈ ਸੀ ਵਿਚਾਰੇ ਨੇ। ਉਹ ਹੁਣ ਦੂਜਾ ਬੰਦਾ, ਉਹਦੀ ਰਿਕਾਰਡਿੰਗ ਹੈ, ਇਹਨੇ ਬੁਲਾਇਆ, ਮੇਰੇ ਕੋਲ ਇੱਕ ਰਿਕਾਰਡਿੰਗ ਹੈ ਉਹਦੀ।
ਸਰ, ਕੋਈ ਗੱਲਬਾਤ ਹੋਈ ਹੈ ਉਹਨਾਂ ਦੇ ਨਾਲ, ਕਾਕਾ ਜੀ ਨਾਲ, ਕਿ ਉਹ ਕੋਈ ਕੰਪਲੇਂਟ ਵਗੈਰਾ?
ਨਹੀਂ, ਵਿਚਾਰਾ ਉਹ ਗੱਲ ਹੀ ਨਹੀਂ ਕਰ ਸਕਦਾ।
ਅੱਛਾ ਜੀ।
ਪਰ ਇਹ ਸੁਣੋ ਤੁਸੀਂ,
ਇਹ ਕਿਸ ਚੀਜ਼ ਦੀ ਰਿਕਾਰਡਿੰਗ ਹੈ ਤੇ ਕੀ ਹੈ ਸਰ ਇਸ ਦੇ ਵਿੱਚ ਜਿਹੜੀ ਤੁਸੀਂ ਸੁਣਾਉਣ ਜਾ ਰਹੇ ਹੋ ਖੰਨਾ ਸਾਹਿਬ?
ਹੁਣ ਇੱਕ ਸੈਕਿੰਡ, ਮੈਂ ਲੱਭ ਤਾਂ ਲਿਆ ਪਹਿਲਾਂ। ਇਹ ਬਰਾਜ ਕੱਲ ਬੀਬੀ ਸ਼ਾਮ ਨੂੰ ਇਹਨੂੰ ਫੋਨ ਕਰਕੇ ਇਹਨੂੰ ਕੱਲੇ ਘਰ ਬੁਲਾ ਰਹੀ ਹੈ।
ਸਰ, ਮਾਈਕ ਦੇ ਮੂਹਰੇ ਕਰ ਦੋ।
ਕਿਉਂ ਨਹੀਂ ਆ ਰਹੀ ਵੌਇਸ?
ਵਾਇਸ ਨਹੀਂ ਆ ਰਹੀ।
ਬਲੂਟੁੱਥ ਨਾ ਅਟੈਚ ਹੋਵੇ ਜੀ।
ਵੌਇਸ ਨਹੀਂ ਆ ਰਹੀ ਇਹਦੀ।
ਚਲੋ ਤੁਸੀਂ ਉਦਾਂ ਹੀ ਦੱਸ ਦਿਓ ਕੀ ਕਿਹਾ ਗਿਆ ਜੀ।
ਤੇ ਇਹਨੂੰ ਫੋਨ ਕਰਦੀ ਹੈ ਕੱਲ ਤੇ ਇਹਨੂੰ ਕਹਿੰਦੀ ਹੈ ਕਿੱਥੇ ਬੈਠਾ ਹੈ? ਕਹਿੰਦੀ ਹੈ ਮੈਂ ਘਰ ਬੈਠਾ। ਕਹਿੰਦੀ ਹੁਣੇ ਘਰ ਆ ਜਾ ਮੇਰੇ ਕੋਲ ਔਰ ਇੱਕ ਹੀ ਬੰਦੇ ਨਾਲ ਲੈ ਕੇ ਆਈਓ, ਹੋਰ ਕਿਸੇ ਨੂੰ ਲੈ ਕੇ ਨਹੀਂ ਆਣਾ, ਇਕੱਲੇ ਆਈਓ, ਮੈਂ ਤੇਰੇ ਨਾਲ ਗੱਲ ਕਰਨੀ। ਕਾਕੇ ਨਾਲ ਗੱਲ ਹੋਈ ਹੈ ਸ਼ਾਮ ਨੂੰ ਕੱਲ 6 ਵਜੇ। ਤੇ ਇਹ ਤੇ ਹਾਲ ਹੈ। ਔਰ ਕਹਿੰਦੀ ਹੈ ਮੈਂ ਇਹਦੇ ਵਿੱਚ ਦਖਲਅੰਦਾਜ਼ੀ ਨਹੀਂ ਕਰ ਰਹੀ।
ਬਟ ਸਰ, ਅਜੇ ਤੱਕ ਕੋਈ ਉਹਨਾਂ ਦਾ ਨੁਮਾਇੰਦਾ ਵੀ ਗੱਲਬਾਤ ਕਰਨ ਦੇ ਲਈ ਨਹੀਂ।
ਓਰੇ ਓਰੇ ਮਾਈਕ ਕੋਲੇ ਕਰੋ ਸਰ।
ਹਾਂ, ਕੀ ਬਣਾ ਰਿਹਾ?
ਬਸ ਭੈਣੇ ਘਰੇ ਦੀ
ਉਹ ਯਾਰ ਕੈਮਰਾ ਪਿੱਛੇ।
ਸਰਪੰਚ ਨੂੰ ਲੈ ਕੇ ਮੇਰੇ ਕੋਲ ਆ।
ਨਹੀਂ, ਪਿੱਛੇ ਕਰ ਲਓ।
ਸੁਣ ਲਓ।
ਸਾਰੇ ਪਿੱਛੇ ਨੇ, ਸਰਪੰਚ ਨੂੰ ਦੋ ਜਣੇ ਆਏ, ਹੋਰ ਨਾ ਕੋਈ ਤੀਜਾ ਬੰਦਾ।
ਉਹ ਠੀਕ ਆ ਭੈਣੇ, ਓਕੇ।
ਕਿੰਨੇ ਟਾਈਮ ਚ ਆ ਜਾਏਗਾ?
ਬਾ ਭੈਣੇ 20 ਕੁ ਮਿੰਟਾਂ 'ਚ ਆ ਜਾਣਾ ਬਾਈ ਚ ਬਸ।
ਹਾਂ।
ਠੀਕ ਆ।
ਤੁਹਾਨੂੰ ਲੱਗਦਾ ਕਿ ਇਸ ਤੋਂ ਬਾਅਦ ਇਹ ਸਟੈਪ ਲਿੱਤਾ ਗਿਆ?
ਆਬਵੀਅਸ ਉਹਨੂੰ ਬੁਲਾ ਕੇ ਕਿਹਾ ਕਿ ਬੱਚੇ, ਮੈਂ ਹੁਣ ਤੈਨੂੰ ਨਹੀਂ ਬਣਾ ਸਕਦੀ, ਮੇਰੀ ਮਜਬੂਰੀ ਹੈ।
ਇਹ ਪਰਸੋਂ ਦੀ ਗੱਲ ਹੈ ਜੀ? ਕਿਉਂਕਿ ਕੱਲ੍ਹ ਦਾ ਸੁਸਾਇਟੀ
ਕੱਲ ਦੀ, ਕੱਲ ਦੀ। ਪਰਸੋਂ ਦੀ।
प्रॉपर्टी बेचने और खरीदने के लिए संपर्क करें फेयर डील प्रॉपर्टीज।